ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਹਰਵੇਲ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਤੁਹਾਨੂੰ ਪਸ਼ੂ ਆਪਾਂ ਇਸ ਘਰੋਂ ਚਾਰ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਬਿਲਕੁਲ ਗੱਭਣ ਨੇ ਤੇ ਇੱਕ ਵਹਿੜ ਦਿਖਾਵਾਂਗੇ ਤੁਹਾਨੂੰ ਆਪਾਂ ਲਾਸਟ ਦੇ ਵਿੱਚ। ਇੱਕ ਮੱਝ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਸੂਈ ਸਵਾਈ ਆ, ਠੀਕ ਆ ਜੀ। ਪੂਰੀ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰ ਲਾਂਗੇ, ਪੁੱਛਾਂਗੇ ਵੀ ਕਿੰਨੇ ਕੁ ਟਾਈਮ ਦੀ ਜਿਹੜੀ ਦੋਸਤੋ ਇਹ ਮੱਝ ਸੂਈ ਆ। ਸੋ ਉਸ ਤੋਂ ਬਾਅਦ ਦੋ ਤੁਹਾਨੂੰ ਬਿਲਕੁਲ ਟੁੱਕੀਆਂ ਤਿਆਰ ਅੱਗੇ ਮੱਝਾਂ ਵੇਖਣ ਦੇ ਵਿੱਚ ਮਿਲਣਗੀਆਂ। ਸੋ ਇੱਕ ਰਿਕਵੈਸਟ, ਬਾਕੀ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ ਉੱਥੇ ਨਿਰਖ ਪਰਖਾ ਤਸੱਲੀ ਆ, ਇੱਕ ਟਾਈਮ ਦੋ ਟਾਈਮ ਦੀ ਚਵਾਈ ਆ, ਜਿਹੜਾ ਪਸ਼ੂ ਸੋਇਆ, ਬਾਕੀ ਜਿਹੜਾ ਸੂਣ ਵਾਲਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਪੂਰਾ ਰੇਟ ਭਾਅ ਪੜਤਾ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸ ਦਾਂਗੇ ਜੀ। ਸੋ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖ ਲਿਓ। ਆਓ ਕਰਦੇ ਹਾਂ ਗੱਲਬਾਤ ਬਾਈ ਹਰਵੇਲ ਦੇ ਨਾਲ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਇਸ ਚੈਨਲ ਨੂੰ ਜਿੰਨੇ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਠੀਕ ਠਾਕ ਜੀ, ਠੀਕ ਠਾਕ ਵੀਰ। ਅੱਛਾ ਹਰਵੇਲ ਭਾਈ, ਅੱਜ ਪਸ਼ੂ ਕਿੰਨੇ ਵਿਕਾਊ ਆ?
ਸੰਧੂ ਸਾਹਿਬ, ਆਪਣੇ ਕੋਲੇ ਤਿੰਨ ਮੱਝਾਂ ਨੇ, ਇੱਕ ਸੂਈ ਆ ਨੀਲੀ ਦੀ, ਇੱਕ ਨੀਲੀ ਦੀ ਗੱਭਣ, ਇੱਕ ਮੋਹਰਾ ਚ ਆ, ਤਾਂ ਚਾਰ ਨਾਲ ਇੱਕ ਗਾਂ ਵਾ, ਉਹ ਵੀ ਸੂਈ ਆ।
ਹਾਂਜੀ ਹਾਂਜੀ, ਠੀਕ ਆ। ਚਾਰ ਨਾਗ ਆ ਗਏ ਟੋਟਲ।
ਆਪਾਂ ਚੁਆਈ ਵੀ ਇਹਨਾਂ ਦੀ ਦਿਖਾਵਾਂਗੇ।
ਗਾਂ ਵੀ ਸੂਈ ਤੇ ਜਿਹੜੀ ਮੱਝ ਇਹ ਸੂਈ ਹੈ ਨੀਲੀ।
ਆ ਇਹ ਸੂਈ ਆ।
ਆਹ ਮੱਝ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਆਪਾਂ ਪੂਰੀ ਡਿਸਕਸ ਕਰਨੀ ਹੈ ਜਾਣਕਾਰੀ, ਇਹ ਸੂਈ ਸਵਾਈ ਆ, ਠੀਕ ਆ। ਤੇ ਇਹਦੀ ਜਿਹੜੀ ਚਵਾਈ ਹੈ, ਜਿਹੜੇ ਪਸ਼ੂ ਸੂਏ ਨੇ ਇੱਕ ਵੈੜ ਆ, ਇਹਨਾਂ ਦੋਵਾਂ ਦੀ ਚਵਾਈ ਇਸ ਵੀਡੀਓ ਦੇ ਵਿੱਚ ਵੇਖਣ 'ਚ ਮਿਲ ਜੂਗੀ ਤੁਹਾਨੂੰ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਹਰਵੇਲ ਭਾਈ ਸਟਾਰਟ ਕਰੀਏ ਵੀਰ, ਸੂਆ ਕਿੰਨਵਾਂ ਸੂਈ ਹੈ ਫਿਰ?
ਇਹ ਸੰਧੂ ਸਾਹਿਬ ਸੂਆ ਤੀਜਾ ਹੋਊਗਾ, ਵੱਧ ਤੋਂ ਵੱਧ ਜਾਂ ਚੌਥਾ ਹੋਊਗਾ। ਵੈਸੇ ਤਾਂ ਤੀਜਾ ਹੀ ਕਹਿ ਰਹੇ ਘਰ ਵਾਲੇ, ਪਰ ਮੇਰੇ ਮੁਤਾਬਕ ਚੌਥਾ ਹੋ ਸਕਦਾ।
ਹਾਂਜੀ ਠੀਕ ਆ, ਤੀਜੇ ਚੌਥੇ ਕੋਈ ਸਮਝ ਸਕਦਾ ਹੈ ਜੀ।
ਹਾਂਜੀ ਹਾਂ ਬਿਲਕੁਲ ਜੀ। ਤੇ ਬਾਕੀ ਬਿਲਕੁਲ ਯੰਗ ਆ, ਚੁਆਈ ਇੱਕ ਨੰਬਰ ਹੈ।
ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਕਰੀਬ ਸੰਧੂ ਸਾਹਿਬ ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਆ।
ਅੱਛਾ ਜੀ,
ਇਸ ਟਾਈਮ ਇਹਦੇ ਥੱਲੇ ਲਗਭਗ ਨੌ ਤੋਂ ਦਸ ਲੀਟਰ ਜਿਹੜਾ ਦੁੱਧ ਆ। ਬਾਕੀ ਚੁਆਈ ਸੰਧੂ ਸਾਹਿਬ ਇਹ ਜਿਹੜੀ ਆਰਾਮ ਨਾਲ ਕੋਈ ਤੇਰਾਂ ਦੇ ਲਗਭਗ, ਨਹੀਂ ਸੂਈ ਨੂੰ ਅੱਜ ਬਾਰਾਂ ਤੇਰਾਂ ਦਿਨ ਹੋ ਗਏ, ਲਗਭਗ ਨੌ ਦਸ ਲੀਟਰ ਦੁੱਧ ਜਿਹੜਾ ਇਸ ਟਾਈਮ।
ਨੌ ਤੋਂ ਦਸ ਕੁ ਦਿਨ ਸਮਾਂ ਹੋ ਗਿਆ ਹੈ, ਬਾਰਾਂ ਤੇਰਾਂ ਦਿਨ, ਨੌ ਦਸ ਲੀਟਰ ਦੁੱਧ ਆ ਜੀ, ਠੀਕ ਆ।
ਹਾਂਜੀ
ਨੀਲੀ ਦੀ ਮੈਂ ਆ ਦੋਸਤੋ, ਮਾਰਕਿੰਗ ਤੁਸੀਂ ਆ ਵੇਖ ਸਕਦੇ ਹੋ, ਠੀਕ ਆ। ਮੱਥਾ ਬੱਲਾ, ਬੱਗੀ ਨਾਸ ਆ ਤੇ ਅਗਲੇ ਪੈਰਾਂ ਦੇ ਜਵਾਬ, ਮਗਰਲੇ ਪੈਰ ਧੋਤੇ, ਬਿਲਕੁਲ ਹਵਾਨੇ ਤੇ ਦਾਗ।
ਇਸ ਤਰ੍ਹਾਂ
ਇਹ ਜਿਹੜੀਆਂ ਮੋਟੀਆਂ ਮੋਟੀਆਂ ਨਿਸ਼ਾਨੀਆਂ ਤੁਸੀਂ ਵੇਖ ਲਓ, ਠੀਕ ਆ।
ਬਿਲਕੁਲ ਸੰਧੂ ਸਾਹਿਬ ਇਸ ਤਰ੍ਹਾਂ ਲੱਗਦਾ ਕਿ ਚੰਗੇ ਬਲੱਡ ਲਾਈਨ ਦੇ ਵਿੱਚ ਹੁੰਦੀ ਹੈ।
ਹੂੰ
ਬਿਲਕੁਲ ਕੁਆਲਿਟੀ ਵਾਈਜ਼ ਇਹਦੀ ਗੱਲ ਕਰੀਏ ਆਪਾਂ, ਇਹਦੀ ਬਾਡੀ ਬਣਤਰ ਨੂੰ ਵੇਖੀਏ ਤੇ ਢਾਂਚੇ ਨੂੰ, ਤਾਂ ਇੱਕ ਭਾਰੀਆਂ ਮੱਝਾਂ ਚ ਆਉਂਦੀ ਆ।
ਬਿਲਕੁਲ ਜੀ।
ਤਾਂ ਚੰਗੀ ਬਰੀਡ ਵਾਈਜ਼ ਇਸ ਤਰ੍ਹਾਂ ਅੱਗੇ ਆਪਾਂ ਬੱਚੇ ਵੀ ਲੈਣੇ ਹੋਣ ਤਾਂ ਚੰਗੇ ਲੈ ਸਕਦੇ ਆ।
ਲਓ ਵੀ ਭਰਾਵੋ, ਬਾਕੀ ਬਹਿਣੀ ਸੱਜੇ ਖੱਬਿਓਂ ਤੁਹਾਡੇ ਤੁਸੀਂ ਥਣ ਚੈੱਕ ਕਰ ਸਕਦੇ ਹੋ, ਮੋਟਾ ਥਣ ਆ ਤੇ ਵਿੱਥਾਂ ਵੁੱਥਾਂ ਜਿਹੜੀਆਂ ਤੁਹਾਨੂੰ ਨਾਰਮਲੀ ਸਮਝ ਆ ਜਾਣਗੀਆਂ, ਠੀਕ ਆ। ਤੇ ਆਹ ਫੇਸ ਕੁਆਲਿਟੀ ਹੈ ਜੀ, ਠੀਕ ਆ।
ਬਾਕੀ ਸੰਧੂ ਸਾਹਿਬ ਇੱਕ ਚੀਜ਼ ਕਾਫੀ ਵਾਰ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ, ਆ ਪੁੱਤ ਸਾਈਡ ਹੋਇਆ, ਬਹੁਤੇ ਭੈਣ ਭਰਾਵਾਂ ਦਾ ਸਵਾਲ ਹੁੰਦਾ ਪਸ਼ੂ ਇੰਨੇ ਸੂਏ ਹੋਏ ਇੰਨੇ ਹੋਏ।
ਹਾਂ
ਸੰਧੂ ਸਾਹਿਬ, ਜਿਹੜਾ ਪਸ਼ੂ ਅਠਾਰਾਂ ਤੋਂ ਚੌਵੀ ਸੂਏ ਜਿਹੜਾ ਚੁਆਈ ਕਰਾਉਂਦਾ ਵਾ, ਅਠਾਰਾਂ ਤਾਂ ਮੈਕਸੀਮਮ ਕਰਾਉਂਦਾ ਹੀ ਕਰਾਉਂਦਾ।
ਬਿਲਕੁਲ ਜੀ, ਇੱਕ ਮਿਆਦ ਇਹ ਨਹੀਂ ਹੈਗੀ ਆ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਵੀਰ ਕਹਿੰਦਾ ਵੀ ਕੋਈ ਵੱਡੀ ਗੱਲਬਾਤ ਨਹੀਂ ਗੀ, ਠੀਕ ਆ। ਪਸ਼ੂ ਦੁੱਧ ਇਨਕਰੀਜ਼ ਹੀ ਜਿਹੜਾ ਦੂਜੇ ਤੀਜੇ ਤੀਜੇ ਸੂਬੇ ਤੋਂ ਬਾਅਦ ਹੁੰਦਾ, ਚੌਥੇ ਤੀਜੇ ਸੂਬੇ ਤੋਂ ਅਪ ਹੋਣਾ ਸ਼ੁਰੂ ਹੁੰਦਾ, ਠੀਕ ਆ। ਤੇ ਬਾਅਦ ਵਿੱਚ ਕੋਈ ਸੂਬੇ ਆ ਵੀ ਅੱਠਵੇਂ ਨੌਵੇਂ ਨੌਵੇਂ ਦਸਵੇਂ ਸੂਬੇ ਤੋਂ ਬਾਅਦ ਪਸ਼ੂ ਇੱਕ ਵਾਰੀ ਫੇਰ ਜਿਹੜਾ ਡਾਊਨ ਜਾਂਦਾ, ਤੇ ਬਾਕੀ ਕੋਈ ਪੰਜਵੇਂ ਛੇਵੇਂ ਸੱਤਵੇਂ ਅੱਠਵੇਂ ਪੂਰਾ ਜਿਹੜਾ ਪਸ਼ੂ ਜਿਹੜਾ ਦੁੱਧ ਤੇ ਆ ਉਹ ਫੁੱਲ ਚੱਲਦਾ। ਤੇ ਇਹ ਜਿਹੜੀ ਦੋਸਤੋ ਨੀਲੀ ਦੀ ਅੱਜ ਮੱਝ ਆ।
ਸੰਧੂ ਸਾਹਿਬ, ਮੈਂ ਜਿਹੜਾ ਆਪਾਂ ਆਪਦਾ ਤਜਰਬਾ ਕੀਤਾ ਆ, ਅਠਾਰਾਂ ਤੋਂ ਚੌਵੀ ਸੂਏ ਦੀ ਜਿਹੜੀ ਚੁਆਈ ਉਹ ਕੀਤੀ ਹੋਈ ਆਪਣੇ।
ਅੱਛਾ ਜੀ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ। ਬਾਕੀ ਨੀਲੀ ਦੀ ਮੈਂ ਆ ਦੋਸਤੋ ਤੇ ਪੂਰੀ ਖਬਰਦਾਰ। ਆਹ ਵੇਖੋ ਥਣ ਲੇਵਾ, ਠੀਕ ਆ ਜੀ। ਚੱਡੇ ਚੁੱਡੇ ਦੀ ਬਣਤਰ ਪੂਰੀ ਹੈ ਜੀ, ਠੀਕ ਆ। ਤੇ ਬਾਰਾਂ ਦਿਨਾਂ ਦੀ ਸੂਈ ਦੇ ਥੱਲੇ ਹੁਣ ਮੌਜੂਦਾ ਜਿਹੜਾ ਨੌ ਦਸ ਨੌ ਦਸ ਲੀਟਰ ਬਿਲਕੁਲ ਜਿਹੜਾ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਅੱਜ ਦੁੱਧ ਚੋ ਲੈਣਾ, ਠੀਕ ਆ। ਤੇ ਬਾਡੀ ਬਣਤਰ ਕਾਫੀ ਖੂਬਸੂਰਤ ਆ, ਬਿਲਕੁਲ ਢਿੱਲਾ ਪਿੰਡਾ ਦੋਸਤੋ, ਪਤਲੀ ਚਮੜੀ ਵੀ, ਮੋਟੀਆਂ ਮੋਟੀਆਂ ਜਿਹੜੀਆਂ ਨਿਸ਼ਾਨੀਆਂ ਕਰੈਕਟਰ ਜਿਹੜੇ ਇਸ ਨੀਲੀ ਦੀ ਮੱਝ ਦੇ ਵਿੱਚ ਮੌਜੂਦ ਆ। ਆਹ ਦੇਖੋ ਜੀ, ਆਹ ਦੇਖੋ ਜੀ। ਬਾਕੀ ਚੱਡਾ ਚੁੱਡਾ ਬਹੁਤ ਸੋਹਣਾ। ਬਾਕੀ ਹਰਵੇਲ ਬਾਈ ਚਵਾਈ ਦੱਸ ਦੇ ਮੇਰਾ ਵੀਰ,
ਬਹੁਤ ਸੋਹਣਾ ਚਵਾ ਤਾਂ ਸੰਧੂ ਸਾਹਿਬ ਇੱਕ ਨੰਬਰ ਚਵਾਈ ਤਾਂ ਆਪਾਂ ਫੁੱਲ ਗਾਰੰਟੀ ਦੇਵਾਂਗੇ ਚਵਾਈ ਦੀ।
ਪੋਲੀ ਪਾਲੀ ਆ
ਪੋਲੀ ਪਾਲੀ ਆਪਾਂ ਚਵਾਈ ਵੈਸੇ ਦਿਖਾਈ ਦਿੰਦੇ ਆ।
ਜ਼ਰੂਰ ਦਿਖਾਉਣੇ ਆ। ਤੇ ਇਹਦਾ ਮੁੱਲ ਵੀਰੇ ਲੈਣ ਦੇਣ ਫਿਰ ਕੀ ਕਰਤਾ?
ਸੰਧੂ ਸਾਹਿਬ, ਇਹਦਾ ਲੈਣ ਦੇਣ ਕਰਨ ਨੂੰ ਭਾਵੇਂ ਅੱਸੀ ਕਰੀ ਜਾਓ, ਪਚਾਸੀ ਕਰੀ ਜਾਓ, ਤਿਹੱਤਰ ਹਜ਼ਾਰ ਦੀ ਆਪਾਂ ਦੇਵਾਂਗੇ।
ਤਿਹੱਤਰ ਹਜ਼ਾਰ ਦੀ।
ਹਾਂਜੀ, ਤਿਹੱਤਰ ਹਜ਼ਾਰ
ਲਓ ਵੀ ਦੋਸਤੋ, ਤਿਹੱਤਰ ਹਜ਼ਾਰ ਦੀ ਆ, ਠੀਕ ਆ। ਵੀ ਆ ਮੈਂ ਆ ਬਿਲਕੁਲ ਤਸੱਲੀ ਨਾਲ ਦਿਖਾਤੀ ਇਹਦੇ ਤਿਹੱਤਰ ਹਜ਼ਾਰ, ਠੀਕ ਆ ਜੀ।
ਠੀਕ ਕਰਦੀ ਹੈ।
ਹਾਂ ਨਾ ਤਿਹੱਤਰ ਹਜ਼ਾਰ ਆ। ਇਸ ਤੋਂ ਬਾਅਦ ਇੱਕ ਹੋਰ ਝੋਟੀ ਆ ਨੀਲੀ ਦੀ, ਇਹ ਵੀ ਦਿਖਾ ਦਿੰਦੇ ਆ ਨੀਲੀ ਰਾਵੀ ਦੀ। ਇਹ ਗੱਭਣ ਆ ਜੀ, ਇਹ ਗੱਭਣ ਆ ਦੋਸਤੋ।
ਇਹ ਗੱਭਣ ਆ ਸੰਧੂ ਸਾਹਿਬ,
ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾਉਣ ਡਏ ਆ ਗੱਭਣ ਆ, ਠੀਕ ਆ। ਤੇ ਮਾਰਕਿੰਗ ਤੁਸੀਂ ਵੇਖ ਲੈਣੀ ਆ, ਪੁੱਠਾ ਪਾਠਾ ਵੇਖ ਲਓ ਤੁਸੀਂ, ਜਿਵੇਂ ਕਹਿੰਦੇ ਆ ਵੀ ਥੱਬਿਆਂ ਦੇ ਥੱਬੇ, ਵੀ ਉਹ ਜਿਹੜਾ ਦੋ ਫੁੱਟ ਦਾ ਤਾਂ ਪੁੱਠਾ ਹੀ ਆ ਮਗਰਾ ਵੇਖੋ, ਠੀਕ ਆ। ਚੜਾਈ ਚੜੂਈ ਪੂਰੀ ਆ ਪੁੱਠੇ ਦੀ।
ਬਹੁਤ ਟੌਪ ਦੀ ਝੋਟੀ ਆ ਸੰਧੂ ਸਾਹਿਬ, ਬਿਲਕੁਲ ਨਵੀਂ ਝੋਟੀ ਆ, ਦੂਜੇ ਸੂਏ ਸੂਣਾ ਸੰਧੂ ਸਾਹਿਬ।
ਹਾਂ, ਤੇ ਦਿਨ ਹਜੇ ਲੈ ਜੂਗੀ ਭਰਾ ਕੋਈ ਅੱਠ ਦਸ ਦਿਨ,
ਅਜੇ ਸੰਧੂ ਸਾਹਿਬ ਇਹ ਦਸ ਪੰਦਰਾਂ ਵੀ ਖੜ ਸਕਦੀ ਹੈ,
ਦਸ ਤੋਂ ਪੰਦਰਾਂ ਦਿਨ ਦਾ ਸਮਾਂ ਭਰਾਵੋ ਹਜੇ ਲੈ ਜਾਊਗੀ, ਠੀਕ ਆ। ਇਹ ਤੁਸੀਂ ਬਿਲਕੁਲ ਧਿਆਨ 'ਚ ਰੱਖ ਲਿਓ ਵੀ ਦਸ ਕੁ ਦਿਨ ਤੋਂ ਪੰਦਰਾਂ ਦਿਨ ਦਾ ਸਮਾਂ ਲੈ ਜਾਊ।
ਬਾਕੀ ਬਹੁਤ ਕੁਆਲਿਟੀ ਸੰਧੂ ਸਾਹਿਬ। ਜਿੱਦਣ ਇਹ ਝੋਟੀ ਸੂੰਦੀ ਆ ਨਾ, ਇੱਕ ਪੈਂਤੀ ਚਾਲੀ ਦੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਕਿਸੇ ਗੱਲੋਂ ਵੀ।
ਹੂੰ ਜੀ,
ਕੋਈ ਘੁੱਸੀ ਜਾਂ ਆ ਕੇ ਕੋਈ ਇਹਦੇ 'ਚ ਮਤਲਬ ਗਲਤੀ ਕੱਢ ਦੇ ਕਿ ਇੱਥੇ ਇਹਦੇ
ਵੀ ਕਹਿਣ ਤੋਂ ਭਾਵੇਂ ਖੁੰਝੀ ਨਹੀਂ ਕਿਸੇ ਪਾਸਿਓਂ,
ਖੁੰਝੀ ਨਹੀਂ ਕਿਤੇ ਵੀ ਸਿੰਗ ਤੋਂ। ਬਾਕੀ ਹਵਾਨਾ ਬਹੁਤ ਟੌਪ ਦਾ ਕੱਢਦੀ ਇਹ।
ਬਿਲਕੁਲ। ਥੋੜਾ ਲੰਮਾ ਤੋਰ ਲਓ ਭਾਈ ਹਰਵੇਲ। ਆਹ ਵੇਖੋ ਦੋਸਤੋ, ਅਰਲੀਆਂ ਵਰਗੇ ਥਣ ਆ ਤੇ ਬਿਲਕੁਲ ਨੋਕ ਵਾਲਾ ਥਣ ਆ, ਠੀਕ ਆ।
ਬੇਲਵਾਈ ਗੱਲ ਕਰੀਏ
ਪੂਛ ਨੀਲੀ ਰਾਵੀ ਦੀ ਮੈਂ ਆ, ਝੋਟੀ ਆ ਵੀ ਬਿਲਕੁਲ ਧਰਤੀ ਨਾਲ ਟੱਚ ਕਰਦੇ ਜਿਵੇਂ ਕਹਿ ਲਓ।
ਸੰਧੂ ਸਾਹਿਬ, ਇਹਦੇ ਪੁੱਠੇ ਦੀ ਗੱਲ ਪੁੱਠੇ ਦੀ ਗੱਲ ਕਰੀਏ ਤਾਂ ਦੋ ਢਾਈ ਫੁੱਟ ਦਾ ਲੱਗਾ।
ਹੂੰ ਵੀ ਆਹ ਦੇਖੋ, ਠੀਕ ਆ ਜੀ, ਫੁੱਟ ਇੱਕ ਪਾਸੇ ਤੇ ਫੁੱਟ ਹੀ ਦੋਸਤੋ ਦੋ ਫੁੱਟ ਦਾ ਢਾਈ ਫੁੱਟ ਦਾ ਪੁੱਠਾ। ਆਹ ਫੇਸ ਕੁਆਲਿਟੀ ਹੈ ਜੀ, ਮੂੰਹ ਮੱਥੇ ਦੀ ਆਹ ਬਣਤਰ ਆ, ਠੀਕ ਆ।
ਬਹੁਤ ਸੋਹਣੀ।
ਆਹ ਫੇਸ ਕੁਆਲਿਟੀ ਆ, ਅੱਖ ਬਿੱਲੀ ਮਣਕੀ ਅੱਖ।
ਬਾਕੀ ਸੰਧੂ ਸਾਹਿਬ ਇਹ ਟੈਂਕ ਤੋਂ ਅੱਗੇ ਗੱਭਣ
ਅੱਗੇ ਟੈਂਕ ਤੋਂ ਗੱਭਣਾ ਜੀ,
ਆ, ਬਹੁਤ ਬੱਚਾ ਦਊਗੀ ਵੀ ਕੱਟੀ ਸੌ ਪਰਸੈਂਟ ਚਾਂਸ।
ਠੀਕ ਹੈ ਜੀ। ਅੱਗੇ ਟੈਂਕ ਬੁੱਲ ਤੋਂ ਜਿਹੜਾ ਦੋਸਤੋ ਗੱਭਣ ਆ, ਠੀਕ ਆ। ਝੋਟੀ ਬੜੀ ਚੰਗੀ ਆ, ਬਾਕੀ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ, ਹਵਾਨੇ 'ਚ ਢਿੱਲਾਂ ਵੀ ਹੈਗੀਆਂ, ਸਰੀਰਕ ਢਿੱਲ ਵੀ ਕਾਫੀ ਆ। ਪਸ਼ੂ ਇਹੋ ਜਿਹੜਾ ਦੁੱਧ ਕਾਫੀ ਕੱਢਦਾ। ਬਾਕੀ ਅੱਗੇ ਹਰ ਵਾਰ ਆਪਾਂ ਕਹਿੰਦੇ ਆ ਜਿਹੜਾ ਦੋਸਤੋ ਸੇਵਾ ਦਾ ਦੁੱਧ ਹੁੰਦਾ, ਤੇ ਸਾਰ ਤੇ ਸ਼ੂਹ ਤੇ ਨਿਸ਼ਾਨ ਵੀ ਜਿਹੜਾ ਤੁਹਾਨੂੰ ਮਿਲੂਗਾ।
ਬਾਕੀ ਸੰਧੂ ਸਾਹਿਬ ਹਜੇ ਸ਼ਾਇਦ ਆਉਂਦਾ, ਤਿੱਪਣ ਬਹੁਤ ਟੌਪ ਦੀ, ਚਵਾਈ ਪੋਲੀ ਨਿਕਲੂਗੀ ਇਹਦੀ।
ਠੀਕ ਹੈ ਜੀ, ਠੀਕ ਹੈ। ਅਜੇ ਥਣਾਂ ਦਾ ਜਿਹੜਾ ਵਿੱਚ ਆਪਾਂ ਦੋਸਤੋ ਵੇਖੀਏ ਤਾਂ ਸ਼ਹਿਦ ਆ, ਠੀਕ ਹੈ ਜੀ, ਥਣਾਂ ਦੇ ਵਿੱਚ ਸ਼ਹਿਦ ਆ।
ਫਿਰ ਠੰਡੀ ਠੰਡੀ ਸੰਧੂ ਸਾਹਿਬ ਪੂਰੀ, ਜਿੱਦਾਂ ਮਰਜੀ
ਆਹ ਕਰੋ ਚੈੱਕ ਜੀ, ਲਓ ਵੀ,
ਦੇਖ ਸਕਦੇ ਤੁਸੀਂ, ਕੋਈ ਉਹ ਨਹੀਂ ਕਿ
ਠੀਕ ਆ। ਵੀ ਆਹ ਸੀਲ ਸਲੱਗ ਪਸ਼ੂ ਦੀ ਜਿਹੜੀ ਦੋਸਤੋ ਆਪਾਂ ਨਿਸ਼ਾਨੀ ਜਿਹੜੀ ਆ ਗਿਣ ਸਕਦੇ ਆ, ਤੇ ਠੰਡਾ ਧੀਰਾ ਪਸ਼ੂ ਆ, ਠੀਕ ਆ।
ਆ ਦੇਖੋ ਬਿਲਕੁਲ।
ਆਹ ਵੇਖੋ ਜੀ,
ਫਿਰ ਸੰਧੂ ਸਾਹਿਬ ਇਹਦੇ ਹਵਾਨੇ ਦੀ ਬਣਤਰ ਵੇਖੋ, ਅਜੇ ਲੱਥਣੀ ਸ਼ੁਰੂ ਹੋਈ ਹੈ।
ਹੂੰ ਹੂੰ
ਠੀਕ ਹੈ,
ਆਹ ਲਓ ਵੀ, ਕਮਾਲ ਦੀ ਹੈ ਜੀ, ਵਧੀਆ ਚੰਗੀ ਝੋਟੀ ਆ ਭਰਾਵੋ, ਸਟੇਟ ਪਟਾ, ਠੀਕ ਆ। ਸਿੰਗਾ ਸੁੰਗਾ ਦੀ ਬਣਤਰ ਸੋਹਣੀ, ਤੇ ਹਰਵੇਲ ਲੈਣ ਦੇਣ ਦਾ ਬਾਈ, ਠੀਕ ਆ।
ਹਾਂਜੀ, ਅਠਾਸੀ ਹਜ਼ਾਰ ਰੁਪਈਆ।
ਅਠਾਸੀ ਹਜ਼ਾਰ ਭਰਾਵੋ ਇਹਦਾ ਮੁੱਲ ਆ, ਠੀਕ ਆ, ਅਠਾਸੀ ਹਜ਼ਾਰ। ਬਾਕੀ ਕੋਈ ਬਹੁਤੇ ਵੀਰ ਮਾਨਤਾਨ ਮਾਨਤਾਨ ਜਿਹੜਾ ਦੋਸਤੋ ਮੌਕੇ ਦਾ ਵੀ ਤੁਸੀਂ ਆਪਦੀ ਇੱਛਾ ਜਿੰਨੀ ਵੀ ਆ ਕਰਵਾ ਸਕਦੇ ਹੋ ਯਾਰ, ਪਹਿਲਾਂ ਤਸੱਲੀ ਕਰਕੇ ਵੇਖ ਲਿਓ, ਪਸੰਦ ਆ ਜਾਊਗੀ ਚੀਜ਼ ਤੇ।
ਬਾਕੀ ਸੰਧੂ ਸਾਹਿਬ ਮੱਝ ਜੇ ਤਾਂ ਸੂ ਪੈਂਦੀ ਫਿਰ ਤਾਂ ਇਹਦਾ ਮੁੱਲ ਹੀ ਲੱਖੋਂ ਕਈ ਗੁਣਾ ਬਾਹਰ ਚਲ ਜਾਣਾ।
ਬਿਲਕੁਲ ਜੀ ਬਿਲਕੁਲ। ਇੱਕ ਆਪਣੇ ਕੋਲ ਆ ਗਈ ਮੱਝ, ਹਾਂਜੀ
ਇਹ ਸੰਧੂ ਸਾਹਿਬ ਤੀਜੇ ਸੂਏ ਆ, ਇਹ ਤਾਂ ਬਿਲਕੁਲ ਆਪਾਂ ਘਰੋਂ ਹੀ ਲਈ ਆ।
ਹਾਂਜੀ ਹਾਂਜੀ,
ਸੰਧੂ ਸਾਹਿਬ ਪੰਦਰਾਂ ਸੋਲਾਂ ਲੀਟਰ ਦੀ ਚੁਆਈ ਨਾਰਮਲ ਕਰਾਉਂਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਹਾਂ।
ਹੂੰ ਬਿਲਕੁਲ ਬਿਲਕੁਲ। ਤੇ ਮੱਝ ਸੂਆ ਵੀ ਮੈਨੂੰ ਲੱਗਦਾ ਵੀ ਥੋੜੀ ਵੱਡੇ ਹੋ ਸਕਦੀ ਹੈ ਜੀ।
ਤੇ ਸੰਧੂ ਸਾਹਿਬ ਤੀਜੇ ਹੀ ਆ, ਵੈਸੇ ਥੋੜੀ ਜਿਹੀ ਫਿੱਕੀ ਆ ਤੇ ਇੰਨੀ ਵੀ ਨਹੀਂ ਆ।
ਹਾਂਜੀ, ਵੈਸੇ ਲੱਸੀ ਫਿੱਕੀ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਆ।
ਬਾਕੀ ਕੱਦ ਵਜਨ ਬਹੁਤ ਜ਼ਿਆਦਾ, ਤਿੱਪਣ ਇੱਕ ਨੰਬਰ ਆ।
ਮੱਝ ਦੋਸਤੋ ਤੀਜੇ ਸੂਬੇ ਦੇ ਵਿੱਚ ਆ, ਠੀਕ ਆ। ਵੱਡੀ ਮੈਂ ਆ ਵੀ ਦੁੱਧ ਵਾਲੇ ਪਾਸਿਓਂ ਵੀ ਤੇ ਕੱਦ ਕਾਠ ਵੱਲੋਂ ਵੀ, ਠੀਕ ਆ। ਵੇਲ ਬੂਲ ਵੀ ਚੰਗੀ ਆ ਤੇ ਫੁੱਲ ਵੱਡੀ ਹਾਈਟ ਆ। ਆਹ ਦੇਖੋ ਜੀ, ਸਿੰਗਲ ਹੱਡੀ ਹੈ ਜੀ।
ਆ ਚਿਹਰਾ ਭੇਜੋ ਬਾਹਰ।
ਆਹ ਦੇਖੋ ਜੀ, ਦਿਨਾਂ 'ਚ ਕਿੰਨੇ ਕੁ ਲੈਂਦੀ ਹੈ ਜੀ?
ਸੰਧੂ ਸਾਹਿਬ ਅਜੇ ਇਹ ਲੈ ਜੂਗੀ ਹਫਤਾ, ਬਣੂਗੀ ਬਹੁਤ ਜ਼ਿਆਦਾ।
ਹਫਤਾ ਲੈ ਜੂ।
ਤੁਸੀਂ ਇੱਕ ਚੀਜ਼ ਚੈੱਕ ਕਰਾਓ ਮਾੜੀ, ਦੇਖੋ ਸੰਧੂ ਸਾਹਿਬ ਇਹਦੀਆਂ ਨਸਾਂ ਦੁੱਧ ਵਾਲੀਆਂ ਮਾੜਾ ਪਿੱਛੇ ਦਿਖਾਓ, ਬਿਲਕੁਲ ਬੇਅੰਤ ਜਿਹੜੀਆਂ,
ਚੱਡਾ ਚੁੱਡਾ ਤਾਂ ਹੋਣੀ ਬਹੁਤ ਤਗੜਾ ਬਣਾਇਆ ਜੀ। ਆਹ ਦੇਖੋ, ਆਹ ਬੇਣ ਬੂਣ ਵੇਖੋ ਦੋਸਤੋ, ਬਿਲਕੁਲ ਹਵਾਨੇ ਤੇ ਕਿੱਦਾਂ ਉੱਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਆਹ ਬੇਣ ਬੂਣ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ।
ਚੁਆਈ ਵੀ ਬਹੁਤ ਵਧੀਆ।
ਆਹ ਕਰੋ ਚੈੱਕ। ਤੇ ਆਹ ਪੁੱਠਾ ਦੋਸਤੋ ਸਿੰਗਲ ਹੱਡੀ ਦੀ ਮੈਂ ਆ, ਠੀਕ ਆ। ਤੇ ਫੁੱਲ ਵੱਡੀ ਹਾਈਟ ਆ, ਕੱਦ ਬਹੁਤ ਉੱਚਾ ਜੀ।
ਸੰਧੂ ਸਾਹਿਬ ਦੁੱਧ ਸੰਧੂ ਸਾਹਿਬ ਪੰਦਰਾਂ ਲੀਟਰ ਦੀ ਚੁਆਈ ਕਰਾਊਗੀ ਇਹ।
ਪੰਦਰਾਂ ਲੀਟਰ ਦੀ।
ਹਾਂ ਬਿਲਕੁਲ, ਕੋਈ ਸ਼ੱਕ ਨਹੀਂ ਆ, ਇਹਦੇ 'ਚ ਕੋਈ ਕਮੀ ਨਹੀਂ ਹੈ ਮੱਝ ਦੇ ਵਿੱਚ। ਇੱਧਰ ਦੇਖੋ, ਤੁਸੀਂ ਦੇਖ ਸਕਦੇ ਜੋ ਜਿੱਥੇ ਮਰਜ਼ੀ ਖਿੱਚ ਕੇ ਲੈ ਜਾਓ, ਇਹਦਾ ਮਾਸ ਇੰਨਾ ਜ਼ਿਆਦਾ
ਹੂੰ ਨੋ ਹੈ, ਇਹ ਤਾਂ ਗੰਡੇ ਦੇ ਛਿੱਲ ਤੋਂ ਵੀ ਹੈ ਨਾ ਵੀ ਪਤਲਾ ਹੈ।
ਬਿਲਕੁਲ ਪਤਲਾ, ਫਿਰ ਠੰਡੀ ਸੀ ਦਾ।
ਠੀਕ ਹੈ। ਤੇ ਆਹ ਮੱਝ ਵੀ ਜਿਹੜੀ ਦੋਸਤੋ ਵਿਕਾਊ ਆ, ਦੁੱਧ ਚੰਗਾ ਰਿਕਾਰਡ, ਕਿਉਂਕਿ ਇਹੋ ਜਿਹੇ ਪਸ਼ੂ ਜਿਹੜੇ ਆ ਦੋਸਤੋ ਬਹੁਤੇ ਵੀਰਾਂ ਦਾ ਧਿਆਨ ਜਿਹੜਾ ਬਰੀਡ ਤੇ ਤੇ ਸ਼ੌਕੀਨ ਪਸ਼ੂ ਤੇ ਹੁੰਦਾ।
ਸੰਧੂ ਸਾਹਿਬ ਇਹਦੇ ਤੇ ਲਾ ਸਕਦੇ ਆ ਤੇ ਦੂਜੇ ਸੂਏ
ਪਰ ਜੇਕਰ ਤੁਸੀਂ ਮਿਲਕ ਵਾਲੇ ਪਾਸਿਓਂ ਗੱਲ ਕਰ ਲਈਏ ਤੇ ਮਿਲਕ ਜਿਹੜਾ ਦੋਸਤੋ ਇਹੋ ਜਿਹਾ ਪਸ਼ੂ ਵੀ ਕਾਫੀ ਵਧੀਆ ਪਾ ਦਿੰਦਾ। ਅੱਛਾ ਬਾਈ, ਕਿੱਥੋਂ ਤੱਕ ਦੇ ਦਈਏ ਫਿਰ ਇਹ?
ਸੰਧੂ ਸਾਹਿਬ ਪੈਂਹਠ ਦੀ,
ਹਾਂਜੀ,
ਪੈਂਹਠ ਹਜ਼ਾਰ ਰੁਪਏ ਦੀ ਬਿਲਕੁਲ ਲੈ ਦੇ ਆ ਪੈਂਹਠ ਦਾ।
ਪੈਂਹਠ ਦੀ। ਠੀਕ ਆ ਜੀ, ਪੈਂਹਠ ਹਜ਼ਾਰ ਦੀ ਭਰਾਵੋ ਜਿਹੜੀ ਇਹ ਮੱਝ ਦਿੱਤੀ ਜਾਊਗੀ।
ਹਾਂਜੀ,
ਠੀਕ ਆ, ਹਾਂ ਨਾ ਜਿਹੜਾ ਪੈਂਹਠ ਹਜ਼ਾਰ ਆ। ਇਸ ਤੋਂ ਬਾਅਦ ਚਵਾਈ ਵੀ ਆਪਾਂ ਦਿਖਾਵਾਂਗੇ ਦੋਸਤੋ, ਪਹਿਲਾਂ ਵੈੜ ਤੁਹਾਨੂੰ ਦਿਖਾ ਦਈਏ। ਇੱਕ ਵੈੜ ਬਾਈ ਹਰਵੇਲ ਇਹ ਵਿਕਾਊ ਏ।
ਇਹ ਸੰਧੂ ਸਾਹਿਬ ਵਿਕਾਊ ਆ, ਇਹ ਸੂਈ ਨੂੰ ਕੋਈ ਵੀਹ ਪੱਚੀ ਦਿਨ ਹੋ ਗਏ ਆ
ਅੱਛਾ ਜੀ, ਵੀਹ ਤੋਂ ਪੱਚੀ ਕੁ ਦਿਨ ਦਾ ਸਮਾਂ ਹੋ ਗਿਆ ਭਰਾਵੋ।
ਤੇ ਦੁੱਧ ਇਹਦੇ ਥੱਲੇ ਇਸ ਟਾਈਮ ਬਾਰਾਂ ਲੀਟਰ ਦੇ ਲਗਭਗ ਹੈਗਾ।
ਬਾਰਾਂ ਲੀਟਰ ਦੁੱਧ ਆ ਤੇ ਬੱਚਾ ਥੱਲੇ ਕੀ ਦੇਤਾ ਇਹਨੇ?
ਮਗਰ ਵੱਛੀ ਆ ਜੀ।
ਮਗਰ ਵੱਛੀ ਆ। ਤੇ ਆਹ ਜਿਹੜਾ ਤੁਸੀਂ ਅਡਰ ਕੁਆਲਿਟੀ ਵੇਖ ਲਓ ਜੀ, ਬਾਰਾਂ ਲੀਟਰ ਹੈਗਾ ਹੁਣ ਜੀ।
ਬਿਲਕੁਲ ਬਿਲਕੁਲ, ਆਪਾਂ ਚੁਆਈ ਕਰਾਉਂਦੇ ਆ, ਮਗਰ ਆਹ ਵੱਛੀ ਆ।
ਆਹ ਵੱਛੀ ਵੇਖੋ ਜੀ, ਬੱਚਾ, ਆਹ ਫੀਮੇਲ ਕਾਫ ਇਸ ਵੈੜ ਦੇ ਥੱਲੇ, ਤੇ ਆਹ ਥਣ ਚੱਡਾ ਤੁਸੀਂ ਵੇਖ ਸਕਦੇ ਹੋ।
ਕੁਰਸੀ ਜਾਮ ਤੇ ਪਾਣੀ
ਲਓ ਜੀ, ਠੀਕ ਹੈ। ਇਹ ਜਿਹੜੀ ਦੋਸਤੋ ਇੱਕ ਵੈੜ ਵੀਰ ਦੇ ਕੋਲੋਂ ਵਿਕਾਊ ਆ, ਬਿਲਕੁਲ ਤਾਜ਼ੀ ਕੁੱਟੀ ਆ ਵੈੜ ਦੋਸਤੋ ਵੇਖ ਸਕਦੇ ਹੋ।
ਬਾਕੀ ਆਪਾਂ ਚੁਆਈ ਦਿਖਾਈਏ ਸੰਧੂ ਸਾਹਿਬ।
ਕਰੋ ਸਟਾਰਟ ਜੀ।
ਸੰਧੂ ਸਾਹਿਬ ਇਹਦਾ ਵੀ ਆਪਾਂ ਰੇਟ ਦੱਸ ਦਈਏ, ਚੁਆਈ ਵੀ ਦਿਖਾ ਦਿੰਦੇ ਆ।
ਮੁੱਲ ਕੀ ਹੈ ਇਹਦਾ?
ਰੇਟ ਇਹਦਾ ਸਾਢੇ ਪੈਂਤੀ ਹਜ਼ਾਰ, ਉਹ 'ਚੋਂ ਵੀ ਥੋੜ੍ਹਾ ਬਹੁਤਾ ਮਾਨਤਾਨ ਕਰਾਂਗੇ।
ਸਾਢੇ ਪੈਂਤੀ, ਪੈਂਤੀ ਚ।
ਹਾਂਜੀ ਹਾਂਜੀ।
ਠੀਕ ਹੈ, ਪੈਂਤੀ ਹਜ਼ਾਰ ਦੇ ਵਿੱਚੋਂ ਦੋਸਤੋ ਥੋੜ੍ਹਾ ਬਹੁਤਾ ਮਾਣ ਤਾਨ ਉਹ ਜ਼ਰੂਰ ਹੋ ਜਾਊਗਾ। ਠੀਕ ਆ। ਇਸ ਤੋਂ ਬਾਅਦ ਜਿਹੜੇ ਪਸ਼ੂ ਆਪਾਂ ਸਟਾਰਟਿੰਗ ਤੋਂ ਤੁਹਾਨੂੰ ਕਿਹਾ ਸੀ ਵੀ ਦੋ ਪਸ਼ੂਆਂ ਦੀ ਚੁਵਾਈ ਦਿਖਾਵਾਂਗੇ ਆਪਾਂ, ਉਹਨਾਂ ਦੀ ਚੁਵਾਈ ਜਿਹੜੀ ਤੁਹਾਨੂੰ ਦਿਖਾ ਦਿੰਦੇ ਇਸ ਵੀਡੀਓ ਦੇ ਵਿੱਚ।
ਆਹ ਵੇਖ ਲਓ ਮੜੀ ਜੀ ਚੁਆਈ ਤੁਹਾਨੂੰ ਫਿਰ ਦਿਖਾਉਣੀ ਹੈ ਜੀ।
ਬਾਕੀ ਇਹਨੂੰ ਨਾ ਕੋਈ ਜ਼ਰੂਰਤ ਨਹੀਂ ਆਪਣੇ ਜੂੜ ਜੜ ਦੀ ਵੀ, ਠੰਡੀ ਸੀਲ ਆ।
ਹੂੰ ਇਹ ਵਹਿੜਾਂ ਤਾਂ ਦੂਜੇ ਪਾਸੇ ਵੇਖਣ ਨਹੀਂ ਦਿੰਦੀਆਂ।
ਹਾਂ,
ਲਓ ਜੀ,
ਆ ਲਓ ਜੀ, ਲਿਆ ਗੋਪੀ ਲੀਟਰ ਲਿਆ।
ਆ ਲਓ ਜੀ।
ਦੋ, ਤਿੰਨ, ਚਾਰ, ਪੰਜ, ਕਰੀਬ ਸਾਢੇ ਕੁ ਪੰਜ ਲੀਟਰ ਦੁੱਧ ਜਿਹੜਾ
ਹੂੰ
ਜਿਹੜਾ ਪੱਕਾ ਸੰਭਵ ਦਸ ਲੀਟਰ ਇਹਦੇ ਥੱਲੇ ਦੁੱਧ ਹੋਊਗਾ।
ਠੀਕ ਹੈ ਜੀ,
ਹਾਂ, ਪਰ ਆਪਾਂ ਨੌ, ਸਾਢੇ ਨੌ, ਦਸ ਦੇ ਵਿਚਕਾਰ ਜਿਹੜਾ ਹੈਗਾ ਦੁੱਧ ਇਹਦੇ ਕੋਲੇ ਹੁਣ ਇਸ ਟਾਈਮ। ਬਾਕੀ ਮੱਝ ਦੁੱਧ ਚਵਾ ਜੂਗੀ ਕੋਈ ਤੇਰਾਂ ਲੀਟਰ ਦੇ ਚੌਦਾਂ ਦੇ ਲਾਗੇ ਬੰਨੇ।
ਠੀਕ ਹੈ ਭਰਾ। ਤੇ ਨੰਬਰ ਬੋਲ ਦਿਓ ਆਪਣਾ ਵੀਰ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ, ਪਸ਼ੂ ਦਿਖਾਤੇ ਆ, ਚੁਆਈਆਂ ਤੁਹਾਨੂੰ ਦੋ ਦਿਖਾਤੀਆਂ ਪਸ਼ੂਆਂ ਦੀਆਂ। ਜ਼ਰੂਰ ਤੁਸੀਂ ਆਪ ਵੀ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।